ਜਦੋਂ ਮਹਾਰਾਜ ਬਗਦਾਦ ਜਾਂਦੇ ਨੇ ਜਿੱਥੋਂ ਕੜਾ ਪ੍ਰਸ਼ਾਦ ਦੀ ਮਰਿਆਦਾ ਸ਼ੁਰੂ ਹੁੰਦੀ ਹੈ ਉਹ ਬਗਦਾਦ ਤੋਂ ਸ਼ੁਰੂ ਹੋਈ ਹੈ ਜਦੋਂ ਮਹਾਰਾਜ ਬਗਦਾਦ ਗਏ ਬਗਦਾਦ ਵਿੱਚ ਇੱਕ ਗੱਲ ਦੀ ਮਨਾਹੀ ਸੀ ਵੀ ਕੋਈ ਸੰਗੀਤ ਨਹੀਂ ਵਜਾ ਸਕਦਾ ਜਿੰਨੀ ਅਰਬ ਕੰਟਰੀਆਂ ਨੇ ਉੱਧਰ ਲਿਆਂ ਤੁਰਕਮਨਿਸਤਾਨ ਬਗਦਾਦ ਤੱਕ ਲੈ ਕੇ ਏਸ਼ੀਆ ਤੇ ਸੁੰਨੀ ਦੌਰ ਨੇ ਉਹ ਸੁੰਨੀਆਂ ਦੇ ਹਿੱਸੇ ਆਂਦਾ ਹੈ ਕੁਝ ਸ਼ੀਆਂ ਲੋਕ ਨੇ ਬਕਰੇ ਬਕਰੇ ਜਦੋਂ ਮਹਾਰਾਜ ਉੱਥੇ ਗਏ ਤਾਂ ਉੱਥੇ ਮਨਾਹੀ ਹੈ ਵੀ ਸੰਗੀਤ ਨਹੀਂ ਵਜਾ ਸਕਦੇ ਭਾਈ ਮਰਦਾਨਾ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਨਾਲ ਨੇ ਸ਼ਹਿਰ ਤੋਂ ਬਾਰ-ਬਾਰ ਬਹਿ ਜਾਂਦੇ ਨੇ ਰਾਤ ਪੈਂਦੀ ਹੈ ਆਰਾਮ ਕਰਦੇ ਨੇ ਜਿਵੇਂ ਸਵੇਰ ਹੋਈ ਫਜ਼ਰ ਦੀ ਨਮਾਜ਼ ਦਾ ਵਕਤ ਹੋਇਆ ਪਾਤਸ਼ਾਹ ਕਹਿੰਦੇ ਨੇ ਚੱਲ ਮਰਦਾਨਿਆ ਆਪਾਂ ਵੀ ਮੰਗ ਦਈਏ ਰਵਾਬ ਛੇੜ ਮਰਦਾਨੇ ਕਹਿੰਦੇ ਮਹਾਰਾਜ ਇੱਥੇ ਸੰਗੀਤ ਵਜਾਉਣਾ ਮਨ ਹੈ ਮਹਾਰਾਜ ਕਿਉਂ ਵਜਾਉਣਾ ਪਾਤਸ਼ਾਹ ਨੇ ਕਿ ਆਪਾਂ ਬੁਝਾਵਾਂਗੇ ਲੋਕ ਪੁੱਛਣਗੇ ਫਿਰ ਦੱਸਾਂਗੇ ਸੰਗੀਤ ਕੀ ਹੈ ਮਰਦਾਨਿਆਂ ਵਾਂਗ ਦਾ ਵਕਤ ਹੋ ਗਿਆ ਹੈ ਚੱਲ ਸੰਗੀਤ ਛੇੜ ਜਿਵੇਂ ਭਾਈ ਮਰਦਾਨੇ ਨੇ ਤੰਦ ਛੇੜੀ ਹਜ਼ੂਰ ਨੇ ਉੱਚੀ ਆਵਾਜ਼ ਵਿੱਚ ਬਾੰਗ ਦਿੱਤੀ ਉਧਰ ਅਜੇ ਮੌਲਬੀਆਂ ਨੇ ਆਵਾਜ਼ ਦੇਣੀ ਸੀ ਮਸਜਿਦ ਵਿੱਚੋਂ ਇੱਧਰ ਪਾਤਸ਼ਾਹ ਨੇ ਇੱਕ ਘੜੀ ਪਹਿਲਾਂ ਬਾੰਗ ਦੇ ਦਿੱਤੀ ਕੀ ਬੋਲੇ ਨੇ ਮੈਂ ਨਾਲ ਦੀ ਨਾਲ ਤੁਹਾਨੂੰ ਪੌੜੀਆਂ ਸੁਣਾਵਾਂ ਦੋ ਸੁਣੋ ਪਹਿਲੀ ਪੌੜੀ ਭਾਈ ਗੁਰਦਾਸ ਜੀ ਲਿਖਦੇ ਫਿਰ ਬਾਬਾ ਗਿਆ ਬਗਦਾਦ ਨੂੰ ਬਗਦਾਦ ਕੰਟਰੀ ਹੈ ਹੁਣ ਜਿੱਥੇ ਤੁਸੀਂ ਜਾਂਦੇ ਫਿਰ ਬਾਬਾ ਗਿਆ ਬਗਦਾਦ ਨੂੰ ਬਾਹਰ ਜਾਏ ਕਿਆ ਅਸਥਨ ਉੱਥੇ ਗੁਰੂ ਨੇ ਸੁਰਤ ਦੀ ਗੱਲ ਕੀਤੀ ਤਾਂ ਮੈਂ ਇਹ ਪੌੜੀ ਲਈ ਵਹਰ ਜਾਏ ਕਿਆਂ ਅਸਥਾਨ ਇੱਕ ਬਾਬਾ ਆਕਾਲ ਰੂਪ ਦੂਜਾ ਰਵਾਬੀ ਜਿਨ੍ਹਾਂ ਨੂੰ ਯਾਦ ਨਾਲ ਪੜਿਆ ਕਰੋ ਇੱਕ ਬਾਬਾ ਆਕਾਲ ਰੂਪ ਦੂਜਾ ਰਵਾਬੀ ਮਰਦਾਨਾ ਜਦੋਂ ਅੰਮ੍ਰਿਤ ਵੇਲਾ ਹੋਇਆ ਫਿਰ ਦਿੱਤੀ ਬਾਗ ਨਿਵਾਜ ਕਰ ਵਾਗਦਰ ਤੁੰਦਾ ਉੱਚੀ ਬਾਚ ਬੋਲਣ ਦਿੱਤੀ ਬਾਗ ਨਿਵਾਜ ਕਰ ਸੁਨ ਸਮਾਨ ਹੋ ਆਜ ਹਨ ਸੁਨ ਮਨ ਨਗਰੀ ਪਈ ਦੇਖ ਪੀਰ ਪਿਆ ਹੈ ਰੰ ਉੱਥੋਂ ਦੇ ਪੀਰ ਹੈਰਾਨ ਹੋ ਗਏ ਕੌਣ ਗਾ ਰਿਹਾ ਹੈ ਕਿਉਂ ਗਾ ਰਿਹਾ ਹੈ ਤੇ ਜੋ ਬਾਦਸ਼ਾਹ ਨੇ ਗਾਇਆ ਹੋਤਾ ਹੈਰਾਨ ਕਰਨ ਵਾਲਾ ਸੀ ਨਾ ਹਜ਼ੂਰ ਨੇ ਗਾਇਆ ਪਤਾ ਕੀ ਅੰਮ੍ਰਿਤ ਵੇਲੇ ਬਾਗ ਦਿੱਤੀ ਸਹਿ ਬੋਲੇ ਪਾਤਲ ਪਾਤਲ ਲਖ ਆਗਾਸ ਆਗਾਸ ਪੜੋ ਪਾਤਲ ਪਾਤਲ ਲਖ ਆਗਾਸ ਓੜ ਕੇ ਓੜ ਕਪਾਲ ਥਕੇ ਵੇਦ ਕਹਨ ਇਕ ਬਾਤ ਓੜ ਕੇ ਓੜ ਕਪਾਲ ਥਕੇ ਵੇਦ ਕਹਨ ਇਹ ਆਵਾਜ਼ ਨੇ ਹੈਰਾਨ ਕਰ ਦਿੱਤਾ ਬਗਦਾਦ ਦੇ ਲੋਕਾਂ ਨੂੰ ਪੀਰ ਦਸਤਗੀਰ ਜਿਹੜਾ ਉਹ ਸੁਣ ਕੇ ਬਹੁਤ ਗਰੋਧ ਵਿੱਚ ਆਇਆ ਜਿੱਥੇ ਬੈਠਾ ਸੀ ਉਹਨੇ ਉੱਥੇ ਹੀ ਧਿਆਨ ਲਾ ਕੇ ਵੇਖਿਆ ਕੌਣ ਗਾ ਰਿਹਾ ਹੈ ਇਹਦਾ ਮਤਲਬ ਬੰਦਾ ਵੀ ਪਹੁੰਚਿਆ ਹੋਇਆ ਹੈ ਆਮ ਬੰਦਾ ਨਹੀਂ ਹੈ ਜਿੱਥੇ ਬੈਠਾ ਹੈ ਉੱਥੇ ਉਹਨੇ ਧਿਆਨ ਲਾ ਕੇ ਵੇਖਿਆ ਵੀ ਸ਼ਹਿਰ ਦੇ ਦੂਜੇ ਪਾਸੇ ਕੌਣ ਹੈ ਕਿੱਥੋਂ ਆਵਾਜ਼ ਆ ਰਹੀ ਹੈ ਭਾਈ ਗੁਰਦਾਸ ਜੀ ਲਿਖਦੇ ਕਹਿੰਦੇ ਫਿਰ ਉਹ ਪੀਰ ਦਸਤਗੀਰ ਜਿਹੜਾ ਵੇਖੇ ਧਿਆਨ ਲਗਾਏ ਕਰ ਉਹਨੇ ਧਿਆਨ ਲਾ ਕੇ ਵੇਖਿਆ ਕੀ ਵੇਖਿਆ ਇੱਕ ਫਕੀਰ ਵੱਡਾ ਮਸਤਾਨਾ ਇੱਕ ਬਾਬਾ ਆਕਾਲ ਰੂਪ ਦੂਜਾ ਰਵਾਬੀ ਮਰਦਾਨਾ ਉਹ ਧਿਆਨ ਲਾ ਕੇ ਵੇਖਦਾ ਕੋਈ ਮਸਤਾਨਾ ਜਿਹਾ ਫਕੀਰ ਹੈ ਗਾਈ ਜਾ ਰਿਹਾ ਨਾਲ ਬੈਠਾ ਕੋਈ ਰਵਾਬ ਵਜਾਉਂਦਾ ਤੇ ਉਹਨੇ ਆਪਣੇ murid ਸੱਦੇ ਸ਼ਹਿਰ ਤੋਂ ਬਾਹਰ ਫਲਾਨੀ ਦਿਸ਼ਾ ਵਿੱਚ ਕੋਈ ਫਕੀਰ ਬੈਠਾ ਹੈ ਉਹ ਗਾਰ ਹੈ ਜਾਓ ਪਤਾ ਕਰਕੇ ਆਓ ਕਿੱਥੋਂ ਆਇਆ ਹੈ ਕੌਣ ਹੈ ਕਿਹੜੇ ਘਰਾਣੇ ਦਾ ਰਹਿਣ ਵਾਲਾ ਹੈ ਚਿੱਲੇ ਤੁਰ ਪਏ ਮুরিਦਾਂ ਨੂੰ ਭੇਜਿਆ ਉਹ ਚਲੇ ਗਏ ਜਦੋਂ ਜਾ ਕੇ ਪਾਤਸ਼ਾਹ ਦੇ ਦਰਸ਼ਨ ਕੀਤੇ ਹਜ਼ੂਰ ਗਾਰ ਸਨ ਅਜੇ ਵੀ ਜਦੋਂ ਤੁਹਾਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਦیدار ਪਾਏ ਉਹ ਜਾਂਦਿਆਂ ਮুরিਦਾਂ ਦਰਸ਼ਨ ਕੀਤੇ ਅੱਜ ਉਹ ਦਰਸ਼ਨ ਉਹਨਾਂ ਨੂੰ ਹੋਏ ਨੇ ਜਿਨ੍ਹਾਂ ਬਾਰੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜੀ ਨੇ ਕਿਹਾ ਮੈਂ ਮੂਰਖ ਕੀ ਕੀਤਕ ਬਾਤ ਹੈ ਕੋਟ ਪਰਦ ਦੀ ਤਰਿਆ રે ਗੁਰ ਨਾਨਕ ਜਿਨ ਸੁਣਿਆ ਪੇਖਿਆ ਸੁਣ ਵੀ ਲਿਆਉ ਨਹੀਂ ਅੱਖਾਂ ਨਾਲ ਦੇਖ ਵੀ ਲਿਆ ਸੇ ਫਿਰ ਗਰਪਾਸ ਨਾ ਪਰਿਆ રે ਉਹਨਾਂ ਮਰੀਦਾਂ ਦੇ ਭਾਗ ਚੰਗੇ ਸਨ ਉਹ ਉਸ ਭਾਵਨਾ ਨਾਲ ਦਰਸ਼ਨ ਕਰ ਗਏ ਦਰਸ਼ਨ ਕਰਕੇ ਵਾਪਸ ਮੁੜ ਕੇ ਜਾ ਕੇ ਕੀ ਕਹਿੰਦੇ ਫਿਰ ਦੋ ਰਾਣ ਦਸਤ ਗੀਰ ਜਾ ਕੇ ਦੱਸਦੇ ਦਸਤਗੀਰ ਨੂੰ ਕਹਿੰਦੇ ਨਾਨਕ ਕੱਲ ਵਿੱਚ ਆਇਆ ਉਹਨਾਂ ਦਾ ਨਾਮ ਹੈ ਗੁਰੂ ਨਾਨਕ ਜਿਹੜੇ ਘਰ ਰਹੇ ਨੇ ਉਹ ਕਲਯੁਗ ਵਿੱਚ ਨਾਨਕ ਨੇ ਆਏ ਹੋਏ ਤੇ ਪਤਾ ਕੌਣ ਨੇ ਦਸਤਗੀਰ ਸਾਹਿਬ ਉਹ ਕਹਿੰਦਾ ਕੌਣ ਹੈ ਕਹਿੰਦਾ ਜੀ ਅਸੀਂ ਤਾਂ ਦਰਸ਼ਨ ਕਰਕੇ ਆਏ ਆ ਅਸਲੀਅਤ ਇਹ ਹੈ ਉਹਦੇ ਦਰਸ਼ਨ ਕਰਕੇ ਐ ਲੱਗਦਾ ਜਿਵੇਂ ਰੱਬ ਬੈਠਾ ਹੋਵੇ। ਸਰੀਰ ਨਹੀਂ ਹੈ ਕੋਈ। ਉਹ ਤਾਂ ਰੱਬ ਹੈ ਉਹਦੇ ਵਿੱਚ ਤੇ ਰੱਬ ਵਿੱਚ ਭੇਦ ਨਹੀਂ ਹੈ ਕੋਈ। ਉਹ ਮਰੀਦ ਜਾ ਕੇ ਦੱਸਦੇ ਨੇ ਕਹਿੰਦੇ ਨਾਨਕ ਕੱਲ ਵਿੱਚ ਆਇਆ। ਰੱਬ ਫਕੀਰ ਕੋ ਪਹਿਚਾਨਾ। ਰੱਬ ਤੇ ਫਕੀਰ ਦੀ ਕੋਈ ਪਹਿਚਾਨ ਹੈ। ਉਹ ਰੱਬ ਲੱਗਦਾ ਹੈ। ਉਹਦੇ ਦਰਸ਼ਨ ਕਰਕੇ ਐ ਲੱਗਾ ਜਿਵੇਂ ਖੁਦਾ ਨੂੰ ਵੇਖ ਕੇ ਆਇਆ। ਦਸਤਗੀਰ ਗੁੱਸੇ ਚ ਬੋਲਿਆ ਖਾਮੋਸ਼ ਤੁਸੀਂ ਉਹਨੂੰ ਰੱਬ ਕਹਿੰਦੇ ਹੋ ਉਹ ਕੋਈ ਕਾਫਰ ਹੈ ਮਰੀਦ ਚੁੱਪ ਕਰ ਗਿਆ ਦਸਤਗੀਰ ਬੋਲਿਆ ਉਹ ਕੋਈ ਕਾਫਰ ਹੈ ਉਹਨੇ ਦੋ ਖਨਮੀਆਂ ਕੀਤੀਆਂ ਨੇ ਇੱਕ ਤੇ ਸੰਗੀਤ ਵਜਾਉਣਾ ਮਨਾ ਹੈ ਉਹ ਰਬ ਵਜਵਾਉਂਦਾ ਤੇ ਦੂਜਾ ਜੋ ਸਾਡੇ حضرت ਮੁਹੰਮਦ ਸਾਹਿਬ ਨੇ ਗਾਇਆ ਜੋ حضرت ਮੁਹੰਮਦ ਸਾਹਿਬ ਨੇ ਕਿਹਾ ਉਹ ਜਿਹੜਾ ਬਾਬਾ ਨਾਨਕ ਆਇਆ ਉਹ ਹਜ਼ਰਤ ਮੁਹੰਮਦ ਦੇ ਉਲਟ ਕਹਿੰਦਾ ਸਾਰੇ ਮਰੀਦ ਗੁੱਸੇ ਵਿੱਚ ਆ ਗਏ ਫਿਰ ਵੀ ਸਾਡੇ ਹਜ਼ਰਤ ਦੇ ਉਲਟ ਕਿਵੇਂ ਕਹਿ ਸਕਦਾ ਦਸਤਗੀ ਰੋਟ ਕੇ ਖਲੋ ਗਿਆ ਉਹਨਾਂ ਕੇ ਹੱਥਾਂ ਵਿੱਚ ਰੋੜੇ ਬੱਟੇ ਚੁੱਕੋ ਚਲੋ ਉਸ ਫਕੀਰ ਵੱਲ ਚਲੀਏ ਜੇ ਉਹ ਜਵਾਬ ਨਾ ਨਾ ਦੇ ਸਕਿਆ ਬੱਟੇ ਮਾਰ ਮਾਰ ਕੇ ਉਸੇ ਜਗ੍ਹਾ ਤੇ ਉਹਨੂੰ ਫੌਤ ਕਰ ਦਿਓ ਫੌਤ ਮੀਨਾਂਗ ਮਾਰ ਦਿਓ ਉੱਥੇ ਮૈયਤ ਬਣਾ ਦੋ ਬੜੇ ਗੁੱਸੇ ਚੱਲ ਪਏ ਜਦੋਂ ਹੁਣ 100 ਬੰਦਾ ਜਾ ਰਿਹਾ ਹੋਵੇ ਤਾਂ ਵਿਕਣ ਵਾਲੇ 10 ਵੀ 50 ਹੋਰ ਨਾਲ ਜੁੜ ਜਾਂਦੇ ਵੀ ਕੀ ਗੱਲ ਹੋਈ ਕੀ ਗੱਲ ਹੋਈ ਬਹੁਤ ਬੜੀ ਭੀੜ ਜੁਣ ਗਈ ਜਦੋਂ ਵੱਡੀ ਭੀੜ ਵਿੱਚ ਦਸਤਗੀ ਰਾਇਆ ਹਜ਼ੂਰ ਅਜੇ ਵੀ ਗਾ ਰਹੇ ਸਨ ਤੁਹਾਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਹੁਣ ਉਸੇ ਪੌੜੀ ਨੂੰ ਅੱਗੇ ਗਾ ਰਹੇ ਨੇ ਓੜ ਕੇ ਓੜ ਕੇ ਭਾਲ ਥੱਕੇ ਵੇਦ ਕਹਨੇ ਕਬਾਤ ਸਹ ਸਠਾਰਾ ਕਹਿਣ ਕਤੇ ਬਾ ਅਸਲੂ ਇਕਤਾਤ ਤੇਉ ਪੀਰ ਦਸਤਗਿਰ ਆਉਂਦਾ ਹੀ ਪਤਾ ਕੀ ਬੋਲਿਆ ਵਿਚਾਰ ਨਹੀਂ ਕਰਨ ਆਇਆ ਉਹ ਝਗੜਾ ਕਰਨ ਦੇ ਲੱਜੇ ਨਾਲ ਆਇਆ ਆਉਂਦਿਆਂ ਫਿਰ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ ਕਹਿੰਦਾ ਬਾਬਾ ਤੂੰ ਕੀ ਹੱਤ ਚੁੱਕੀ ਹੈ ਕਿਉਂਕਿ ਵਿਚਾਰ ਦਾ ਤਰੀਕਾ ਹੋਰ ਹੁੰਦਾ ਹੈ ਜੇ ਕਿਸੇ ਨੇ ਝਗੜਾ ਕਰਨੋਂ ਤਕਰਾਰ ਵਿੱਚ ਬੋਲਦਾ ਵਿਚਾਰ ਚ ਤਾਂ ਬੋਲਦਾ ਹੀ ਨਹੀਂ ਨਾ ਜਿਨੇ ਝਗੜਾ ਨਹੀਂ ਕਰਨੋ ਵਿਚਾਰ ਕਰਦਾ ਜਿਨੇ ਝਗੜਾ ਕਰਨਾ ਤਕਰਾਰ ਕਰਦਾ ਇਸ ਲਈ ਭਾਈ ਗੁਰਦਾਸ ਸਾਹਿਬ ਨੇ ਲਿਖਿਆ ਪੁੱਛੇ ਪੀਰ ਤਕਰਾਰ ਕਰ ਆਕੇ ਤਕਰਾਰ ਕਰਕੇ ਪੁੱਛਦਾ ਪੁੱਛੇ ਪੀਰ ਤਕਰਾਰ ਕਰ ਇਹ ਫਕੀਰ ਵੱਡਾ ਆਤਾਈ ਤੂੰ ਕੀ ਅਤ ਚੁੱਕੀ ਐ ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦਿਖਲਾਈ ਪਤਾ ਨਾ ਆਕਾਸ਼ ਲਖ ਓੜਕ ਭਾਲੀ ਖਬਰ ਸੁਣਾਈ ਬਾਬਾ ਤੈਨੂੰ ਪਤਾ ਹੈ ਇੱਥੇ ਸੰਗੀਤ ਵਜਾਉਣਾ ਮਨਾ ਹੈ ਤੂੰ ਸੰਗੀਤ ਬਜਾ ਰਿਹਾ ਹੈ ਤੂੰ ਰਵਾਬ ਵਜਵਾ ਰਿਹਾ ਹੈ ਬਾਦਸ਼ਾਹ ਨੇ ਕਿਹਾ ਦਸਤਗੀਰ ਸਾਹਿਬ ਕਿੱਥੋਂ ਕਿੱਥੋਂ ਸੰਗੀਤ ਬੰਦ ਕਰੋਗੇ ਰਵਾਬ ਹੈ ਇਹਨੂੰ ਤਾਂ ਬੰਦ ਕਰ ਦਾਂਗੇ ਤੂੰ ਸੰਗੀਤ ਕਿੱਥੋਂ ਬੰਦ ਕਰ ਸਕਦਾ ਹੈ ਕੁਦਰਤ ਦੀ ਇਹ ਰਚੀ ਹੋਈ ਸ੍ਰਿਸ਼ਟੀ ਬ੍ਰਹਿਮੰਡ ਦੇ ਅੰਦਰ ਆਪਣੇ ਆਪ ਸੰਗੀਤ ਚੱਲ ਰਿਹਾ ਹੈ ਇਹ ਵਗਦੀ ਹੋਈ ਹਵਾ ਵੀ ਸੰਗੀਤ ਵਿੱਚ ਹੈ ਇਹ ਹਿਲਦੇ ਹੋਏ ਪੱਤੇ ਵੀ ਸੰਗੀਤ ਵਿੱਚ ਨੇ ਹੋਰ ਤੇ ਹੋਰ ਆਪਣੇ ਬਾਹ ਦੀ ਨਬਜ਼ ਪਕੜ ਕੇ ਵੇਖ ਤੇਰੇ ਇਸ ਖੂਨ ਵਿੱਚ ਚਲਦੀ ਹੋਈ ਨਬਜ਼ ਵੀ ਸੁਰ ਤੇ ਤਾਲ ਵਿੱਚ ਸੰਗੀਤ ਵਿੱਚ ਹੈ ਦਿਲ ਤੇ ਹੱਥ ਰੱਖ ਕੇ ਵੇਖ ਤੇਰੇ ਦਿਲ ਦੀ ਧੜਕਣ ਵੀ ਕਿਸੇ ਸੁਰ ਵਿੱਚ ਚੱਲ ਰਹੀ ਹੈ ਟਿਕ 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 ਅੱਗੇ ਪਿੱਛੇ ਹੋ ਜਾਏ ਤਾਲ ਤੋਂ ਬੇਤਾਲ ਸੁਰ ਤੋਂ ਬੇਸੁਰ ਹੋ ਜਾਏ ਤੂੰ ਬਿਮਾਰ ਪੈ ਜਾਏਗਾ ਦਿਲ ਦੀ ਧੜਕਣ ਵੀ ਰੱਬ ਨੇ ਸੰਗੀਤ ਵਿੱਚ ਰੱਖੀ ਹੈ ਸ਼ਰੀਰ ਦੀ ਨਬਜ਼ ਵੀ ਕਿਸੇ ਸੰਗੀਤ ਵਿੱਚ ਹੈ ਤੇਰੇ ਚੱਲਦੇ ਹੋਏ ਸਵਾਸ ਉਹ ਵੀ ਬਿਲਕੁਲ ਸਹੀ ਦਿਸ਼ਾ ਵਿੱਚ ਇੱਕ ਤਾਲ ਵਿੱਚ ਇੱਕ ਸੁਰ ਵਿੱਚ ਚੱਲ ਰਹੇ ਨੇ ਰੱਬ ਨੇ ਸੰਗੀਤ ਹਰ ਜਗ੍ਹਾ ਤੇ ਰੱਖਿਆ ਕਿੱਥੋਂ ਕਿੱਥੋਂ ਬੰਦ ਕਰੇਗਾ ਇਹ ਤਾਂ ਸੁਰਾਂ ਦਾ ਸੁਮੇਲ ਹੈ ਸੰਗੀਤ ਇਹ ਤਾਂ ਕੁਦਰਤ ਨੇ ਰਚਿਆ ਹੈ ਸਤ ਗੀਰ ਨੇ ਕਿਹਾ ਬੜਾ ਗਹਿਰਾ ਜਵਾਬ ਦਿੱਤਾ ਹੈ ਤੇ ਹੁਣ ਉਹਨੇ ਕਿਹਾ ਚਲੋ ਸੰਗੀਤ ਨੂੰ ਛੱਡ ਹੇ ਨਾਨਕ ਤੂੰ ਸਾਡੇ حضرت ਮੁਹੰਮਦ ਸਾਹਿਬ ਦੇ ਉਲਟ ਗਾਈ ਜਾਂਦਾ ਬਾਦਸ਼ਾਹ ਨੇ ਕਿਹਾ ਕੀ ਉਲਟਗਾ ਹੈ ਉਹਨੇ ਕਿ ਹਜ਼ਰਤ ਮੁਹੰਮਦ ਸਾਹਿਬ ਨੇ ਲਿਖ ਕੇ ਦਿੱਤਾ ਹੈ ਸੱਤ ਪਥਾਲ ਨੇ ਸੱਤ ਆਕਾਸ਼ ਨੇ 14 ਲੋਕ ਨੇ ਧਰਤ ਤੋਂ ਪਥਾਲ ਤੱਕ ਸੱਤ ਧਰਤ ਤੋਂ ਆਕਾਸ਼ ਤੱਕ ਸੱਤ 14 ਲੋਕ 14 ਤਬਕ ਸਾਡੇ ਕਿਤਬਾਂ ਵਿੱਚ ਗ੍ਰੰਥਾਂ 'ਚ ਲਿਖੇ ਨੇ حضرت ਮੁਹੰਮਦ ਸਾਹਿਬ ਨੇ 14 ਲੋਕ ਕਹੇ ਨੇ ਤੂੰ ਲੱਖਾਂ ਹੀ ਪਤਾਲ ਲੱਖਾਂ ਆਕਾਸ਼ ਕਹਿ ਰਹੇ ਹੈ ਇਹ ਤਾਂ ਤੋਹੀਨ ਹੈ ਸਤਗੁਰਾਂ ਦਾ ਜਵਾਬ ਬੜਾ ਪਿਆਰਾ ਸੀ ਗੁਰੂ ਨਾਨਕ ਸਾਹਿਬ ਮਹਾਰਾਜ ਬੋਲੇ ਦਸਤਗੀਰ ਸਾਹਿਬ ਜੋ حضرت ਮੁਹੰਮਦ ਸਾਹਿਬ ਨੇ ਕਿਹਾ ਉਹ ਬਿਲਕੁਲ ਸਹੀ ਹੈ ਇੱਕਦਮ ਸਾਰੇ ਮੁਸਲਮਾਨ ਹੱਥ ਵਿੱਚ ਜਿਹੜੇ ਬੱਟੇ ਸਾਨੂੰ ਸੁੱਟ ਦਿੱਤੇ ਵੇ ਤੇ ਸਾਡੇ ਰੱਬਰ ਨੂੰ ਸਹੀ ਕਹਿ ਰਿਹਾ। ਬਾਦਸ਼ਾਹ ਕਹਿੰਦੇ ਜੋ حضرت ਮੁਹੰਮਦ ਸਾਹਿਬ ਨੇ ਕਿਹਾ ਬਿਲਕੁਲ ਸਹੀ ਕਹਿ। ਔਰ ਜੋ ਮੈਂ ਕਹਿ ਰਿਹਾ ਉਹ ਵੀ ਬਿਲਕੁਲ ਸਹੀ ਕਹਿ ਰਿਹਾ। حضرت ਮੁਹੰਮਦ ਸਾਹਿਬ ਨੇ 14 ਲੋਕ ਵੇਖੇ ਨੇ ਉਹਨਾਂ ਉਮਤ ਨੂੰ 14 ਕਹਿ ਦਿੱਤੇ ਮੈਨੂੰ ਲੱਖਾਂ ਦਿਸ ਰਹੇ ਨੇ ਮੈਂ ਲੱਖਾਂ ਕਹਿ ਰਿਹਾ ਗਲਤ ਕੀ ਹੈ। ਉਹਨਾਂ ਨੂੰ 14 ਨਜ਼ਰ ਆਏ ਉਹ ਨਹੀਂ 14 ਕਹਿ ਦਿੱਤੇ ਸੱਚ ਕਹਿ। ਮੈਨੂੰ ਲੱਖਾਂ ਹੀ ਨਜ਼ਰ ਆ ਰਹੇ ਨੇ ਮੈਂ ਲੱਖਾਂ ਹੀ ਘਾ ਰਹੇ ਹੈ ਇਹਦੇ ਵਿੱਚ ਦਸਤਗੀਰ ਸਭ ਗਲਤ ਕੀ ਹੈ ਤੇ ਦਸਤਗੀਰ ਇੱਕਦਮ ਗੁੱਸੇ ਚ ਬੋਲਿਆ ਲੱਖਾਂ ਕਾਸ਼ ਪਤਾਲ ਤੁਹਾਨੂੰ ਦਿਸ ਰਹੇ ਨੇ ਸਾਬ ਨੇ ਕਿ ਦਿਸ ਰਹੇ ਨੇ ਤੇ ਹੁਣ ਉਹ ਚੈਲੰਜ ਕਰਕੇ ਕਹਿੰਦਾ ਬੁਖਾ ਸਕਦੇ ਹੋ ਫਿਰ ਲੱਖਾਂ ਕਾਸ਼ ਪਤਾਲ ਦਿਖਾ ਸਕਦੇ ਹੋ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਬਗਦਾਦ ਦੀ ਧਰਤੀ ਤੇ ਉਹਨਾਂ ਦਾ ਚੈਲੰਜ ਕਬੂਲ ਕੀਤਾ ਹਜ਼ੂਰ ਬੋਲੇ ਬੁਖਾ ਸਕਦਾ ਹਾਂ ਬੁਖਾ ਸਕਦਾ ਹਾਂ ਪਰ ਮੇਰੀ ਵੀ ਇੱਕ ਸ਼ਰਤ ਹੈ ਦਸਤਗੀਰ ਸਾਹਿਬ ਜਿਹਦੇ ਉੱਤੇ ਤੁਹਾਨੂੰ ਵਿਸ਼ਵਾਸ ਹੈ ਉਹ ਬੰਦਾ ਇੱਥੇ ਬਿਠਾ ਦਿਓ ਉਹਨੂੰ ਬੁਖਾ ਦਾਂਗਾ ਇੰਨੇ ਮੁਰਿਦਾਂ ਚੋਂ ਜਿਹਦੇ ਤੇ ਤੁਹਾਨੂੰ ਵਿਸ਼ਵਾਸ ਹੈ ਇੱਥੇ ਬਿਠਾ ਦਿਓ ਉਹਨੂੰ ਬੁਖਾ ਦਾਂਗਾ ਦਸਤਗੀਰ ਸੋਚੀ ਪੈ ਗਿਆ ਸਭ ਨਵੇਂ ਪੁਰਾਣੇ ਮਰੀਦਾਂ ਵੱਲੋਂ ਨੇ ਤੇ ਅੰਦਰਿਆ ਚੰਗੀ ਤਰ੍ਹਾਂ ਵੇਖਿਆ ਤੇ ਵੇਖ ਕੇ ਉਹਨੇ ਫੈਸਲਾ ਪਤਾ ਕੀ ਕੀਤਾ ਮੈਨੂੰ ਆਪਣੇ ਪੁੱਤ ਤੇ ਵਿਸ਼ਵਾਸ ਹੈ ਮਾਫ ਕਰਿਓ ਮਰੀਦ ਕਿੰਨੇ ਵੀ ਕਿਸੇ ਗੁਰੂ ਦੇ ਹੋਣ ਜਦੋਂ ਵੀ ਉਹਨੂੰ ਵਿਸ਼ਵਾਸ ਹੁੰਦਾ ਹੈ ਆਪਣੇ ਪੁੱਤ ਤੇ ਹੁੰਦਾ ਹੈ ਇਹ ਤਾਂ ਮੇਰੇ ਗੁਰੂ ਨਾਨਕ ਦਾ ਘਰ ਹੈ ਜਿੱਥੇ ਪੁੱਤਾਂ ਨੂੰ ਛੱਡ ਕੇ ਸੇਵਕਾਂ ਨੂੰ ਵੀ ਗੱਦੀ ਮਿਲੀ ਹੈ ਨਹੀਂ ਤੇ ਦੇਹ ਧਾਰੀਆਂ ਦਾ ਮਾਫ ਕਰਿਓ ਸੇਵਕ 50-50 ਸਾਲ ਤੋਂ ਸੇਵਾ ਕਰੀ ਜਾਣ ਜਦੋਂ ਗੱਦੀ ਦੇਣਗੇ ਪੁੱਤ ਭਤੀਜੇ ਭਾਂਜਿਆਂ ਨੂੰ ਦੇਣਗੇ ਮਰੀਦ ਨੂੰ ਸੇਵਕ ਨੂੰ ਕੋਈ ਨਹੀਂ ਦਿੰਦਾ ਇਹ ਤਾਂ ਗੁਰੂ ਨਾਨਕ ਦਾ ਘਰ ਹੈ ਜਿੱਥੇ ਪੁੱਤਾਂ ਨੂੰ ਛੱਡ ਕੇ ਸੇਵਕਾਂ ਨੂੰ ਵੀ ਗੱਦੀ ਦਿੱਤੀ ਹੈ ਨਹੀਂ ਤੇ ਸੇਵਕ ਨੂੰ ਕੌਣ ਦਿੰਦਾ ਹੈ ਸੇਵਕ ਜਿੰਨੇ ਮਰਜ਼ੀ ਚੰਗੇ ਹੋਣ ਪੁੱਤ ਨੂੰ ਫਿਰ ਮੋਰੇ ਲਿਆਉਣਗੇ ਸਾਧ ਸੰਗਤ ਅੱਜ ਦਸਤਗੀਰ ਨੇ ਵੀ ਉਹੋ ਕੀਤਾ ਵੱਡੇ ਛੋਟੇ ਸਭ ਮੁਰੀਦ ਛੱਡ ਦਿੱਤੇ ਉਹਨੇ ਆਪਣੇ ਬੇਟੇ ਨੂੰ ਕਿਹਾ ਮੈਨੂੰ ਮੇਰੇ ਪੁੱਤ ਤੇ ਵਿਸ਼ਵਾਸ ਹੈ ਇਹਨੂੰ ਦਿਖਾ ਦਿਓ ਖੈਰ ਉਹਦਾ ਬੇਟਾ ਵੀ ਪੰਜ ਵਕਤ ਦਾ ਨਵਜੀ ਹੈ ਇਲਮ ਜੰਨਣ ਵਾਲਾ ਮੌਲਵੀ ਹੈ ਉਹ ਗਿਆਨ ਰੱਖਦਾ ਹੈ ਉਹਨੂੰ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਮੋਹਰੇ ਬਿਠਾ ਦਿੱਤਾ ਗਿਆ ਇੱਥੋਂ ਤੱਕ ਪਹਿਲਾਂ ਮੈਂ ਪੌੜੀ ਸੁਣਾ ਦ ਤੁਹਾਨੂੰ ਭਾਈ ਗੁਰਦਾਸ ਜੀ ਲਿਖਦੇ ਪੁੱਛੇ ਪੀਰ ਟਕਰਾਰ ਕਰ ਇਹ ਫਕੀਰ ਵੱਡਾ ਆ ਤਾਈ ਇੱਥੇ ਵਿੱਚ ਬਗਦਾਦ ਦੇ ਵੱਡੀ ਕਰਾਮਾਤ ਦੇ ਖਲਾਈ ਲੱਖ ਪਤਾਲ ਕਾਸ਼ਲਕ ਉੜਕ ਭਾਲੀ ਖਬਰ ਸੁਣਾਈ ਫਿਰ ਦਰਾਂਨ ਦਸਤਗੀਰ ਅਸਾਂ ਵੀ ਵੇਖਾਂ ਜੋ ਤਹ ਪਾਈ ਦਸਤਗੀਰ ਕਹਿੰਦਾ ਸੀ ਵੀ ਵੇਖਣਾ ਚਾਹੁੰਦੇ ਵਖਾ ਸਕਦੇ ਹੋ ਜੇ ਲੱਖਾਂ ਕਾਸ਼ਪਤਾਲ ਨੇ ਹਜ਼ੂਰ ਨੇ ਚੈਲੰਜ ਕਬੂਲ ਕਰ ਲਿਆ ਵਿਖਾ ਸਕਦਾ ਉਹਨੇ ਕਿਹਾ ਮੇਰੇ ਬੇਟੇ ਨੂੰ ਵਿਖਾ ਦਿਓ ਮੋਹਰੇ ਬਿਠਾ ਦਿੱਤਾ ਗਿਆ ਹੁਣ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਦਸਤਗੀਰ ਦੇ ਬੇਟੇ ਨੂੰ ਕਹਿੰਦੇ ਨੇ ਬੇਟਾ ਅੱਖਾਂ ਬੰਦ ਕਰ ਜਿਵੇਂ ਮੈਂ ਕਮਾਂ ਉਸ ਤਰ੍ਹਾਂ ਤੂੰ ਮਗਰ ਬੋਲਣਾ ਤਾਨੂੰ ਗੁਰੂ ਨਾਨਕ ਸਾਹਿਬ ਮਹਾਰਾਜ ਆਪ ਰੱਬ ਨੇ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਪੀਰ ਦਸਤਗੀਰ ਦੇ ਬੇਟੇ ਨੂੰ ਜੋ ਪੜਾਇਆ ਸਰੀਰ ਉੱਥੇ ਬੈਠਾ ਰਿਹਾ ਉਹਦੀ ਸੁਰਤ ਨੂੰ ਲੈ ਕੇ ਪਾਤਸ਼ਾਹ ਪੂਰੇ ਬ੍ਰਹਮੰਡ ਵਿੱਚ ਯਾਤਰਾ ਕਰਾ ਦਿੱਤੀ ਪੀਰ ਦਸਤਗੀਰ ਦੇ ਬੇਟੇ ਨੂੰ ਮੋਹਰੇ ਬਿਠਾਇਆ ਤੇ ਸਹਿਬ ਨੇ ਕਿਹਾ ਮਗਰ ਬੋਲ ਅੱਖਾਂ ਬੰਦ ਕਰਵਾ ਕੇ ਹਜ਼ੂਰ ਨੇ ਫਿਰ ਪੜਿਆ ਇੱਕ ਓ ਅੰਕਾਰ ਸਤਨਾਮ ਇੱਕ ਓੰ ਪੜੋ ਸਤਨਾਮ ਇੱਕ ਓੰ ਕਰ ਸਤਨਾਮ ਇੱਕ ਓੰ ਇਕ ਓੰਕਾਰ ਸਤਨਾਮ ਇਕ ਓੰਕਾਰ ਦਸਤਗੀਰ ਦੇ ਬੇਟੇ ਦੀ ਸੁਰਤ ਪਾਤਸ਼ਾਹ ਲੱਖਾਂ ਕਾਸ਼ ਪਤਾਲ ਬ੍ਰਹਮੰਡ ਵਿੱਚ ਲੈ ਗਏ ਭਾਈ ਗੁਰਦਾਸ ਜੀ ਲਿਖਦੇ ਨਾਲ ਲੀਤਾ ਬੇਟਾ ਪੀਰ ਦਾ ਅੱਖੀ ਮੀਟ ਗਿਆ ਹਵਾਈ ਲੱਖ ਕਾਸ਼ ਪਤਾਲ ਲੱਖ ਅੱਖ ਫੁਰਕ ਵਿੱਚ ਸਭ ਦਿਖਲਾਈ ਪਾਤਸ਼ਾਹ ਨੇ ਸਾਰੇ ਬ੍ਰਹਮੰਡ ਵਿਖਾ ਦਿੱਤੇ ਉਹਨੂੰ ਤੇ ਫਿਰ ਹਜ਼ੂਰ ਨੇ ਕਿਹਾ ਬੇਟਾ ਇਹ ਕਲਯੁਗ ਹੈ ਇੱਥੇ ਸਕਾ ਪਿਓ ਵੀ ਕਈ ਵਾਰ ਪੁੱਤ ਤੇ ਵਿਸ਼ਵਾਸ ਨਹੀਂ ਕਰਦਾ ਇਹ ਕਲਯੁਗ ਹੈ ਇੱਥੇ ਸਕਾ ਪਿਓ ਵੀ ਪੁੱਤ ਤੇ ਵਿਸ਼ਵਾਸ ਕਰਨੋਂ ਮੁੱਕਰ ਜਾਂਦਾ ਤੁਸੀਂ ਪਰਿਵਾਰਾਂ ਵਾਲੇ ਬੈਠੇ ਹੋ ਕੋਈ ਬੰਦਾ ਨਹੀਂ ਕਹਿੰਦਾ ਮੇਰੀ ਔਲਾਦ ਮਾੜੀ ਹੈ ਸਾਰੇ ਬੰਦੇ ਕਹਿੰਦੇ ਚੰਗੇ ਨੇ ਮੇਰੇ ਬੱਚੇ ਬਹੁਤ ਚੰਗੇ ਨੇ ਕਿਸੇ ਨੂੰ ਪੁੱਛ ਕੇ ਵੇਖ ਲਓ ਪਰ ਕਿਤੇ ਨਾ ਕਿਤੇ ਮਨ ਵਿੱਚ 25% ਤਾਂ ਇਹ ਚੀਜ਼ ਪਈ ਹੈ ਇੱਕ ਅੱਧੀ ਐਫ ਡੀ ਆਰ ਬੱਚਿਆਂ ਤੋਂ ਲੁਕੋ ਕੇ ਰੱਖ ਲਈਏ ਕਿਤੇ ਕਮ ਆਏਗੀ ਇੱਕ ਅੱਧਾ ਪਲਾਟ ਥੋੜਾ ਆਸੇ-ਪਾਸੇ ਰੱਖ ਲਈ ਸਾਰਾ ਥੋੜੀ ਨਾਮ ਕਰਨਾ ਕੱਲ ਨੂੰ ਘਰ ਵਾਲੀ ਦੇ ਮਗਰ ਲੱਗ ਕੇ ਮੈਂ ਬੁੱਢਾ ਹੋ ਕੇ ਫਿਰ ਕੀ ਕਰਨਾ ਕਿਤੇ ਨਾ ਕਿਤੇ ਹੈ 25% ਮਨ ਵਿੱਚ ਵਿਸ਼ਵਾਸ ਬੇਵਿਸ਼ਵਾਸੀ ਹੈ ਕਿਤੇ ਸਾਰਾ ਕੁਝ ਨਹੀਂ ਤੁਸੀਂ ਨਾਮ ਕਰ ਹਜ਼ੂਰ ਨੇ ਕਿਹਾ ਬੇਟਾ ਇਹ ਕਲ ਯੁਗ ਹੈ ਇਥੇ ਸਗਾ ਪਿਓ ਵੀ ਕਈ ਵਾਰ ਪੁੱਤ ਤੇ ਵਿਸ਼ਵਾਸ ਕਰਨੋਂ ਮੁੱਕਰ ਜਾਂਦਾ ਹੈ ਤੂੰ ਲੱਖਾਂ ਬ੍ਰਹਮੰਡ ਦੇ ਇਹ ਕੋਟ ਬ੍ਰਹਮੰਡ ਦੀ ਇਸ ਰਚਨਾ ਵਿੱਚੋਂ ਲੱਖਾਂ ਕਾਸ਼ ਪਤਾਲ ਵੇਖ ਲੈਨੇ ਲੈ ਫਿਰ ਜੇ ਵਿਖਾਉਣਾ ਤੇ ਪੂਰਾ ਹੀ ਵਿਖਾਉਣਾ ਚਾਹੀਦਾ ਹੈ ਜੇ ਕਰਾਮਾਤ ਹੈ ਤਾਂ ਫਿਰ ਪੂਰੀ ਕਰਨੀ ਚਾਹੀਦੀ ਹੈ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਤੁਰ ਦਰਗਾਹ ਤੋਂ ਉਹਨੂੰ ਉਹ ਚੀਜ਼ ਵਿਖਾਈ ਜਿਹਨੂੰ ਸੱਚ ਖੰਡ ਕਹਿੰਦੇ ਨੇ ਜਿਹਨੂੰ ਸੱਚਮੁੱਚ ਉਹ ਜਗ੍ਹਾ ਕਹਿੰਦੇ ਨੇ ਉਸ ਧੁਰ ਪਤਾਲ ਤੋਂ ਦਰਗਾਹ ਤੋਂ ਇੱਕ ਵਸਤੂ ਪ੍ਰਗਟ ਕੀਤੀ ਕੁੱਲੇ ਵਿੱਚ ਹਜ਼ੂਰ ਨੇ ਕਿਹਾ ਬੁੱਕ ਕਰ ਉਹ ਕੁੱਲਾ ਭਰ ਕੇ ਪ੍ਰਗਟ ਕੀਤਾ ਉਹਨੂੰ ਕੜਾ ਪ੍ਰਸ਼ਾਦ ਕਹਿੰਦੇ ਆ ਉਸ ਜਗ੍ਹਾ ਤੇ ਪਹਿਲੀ ਵਾਰ ਪ੍ਰਗਟ ਹੋਇਆ ਭਾਈ ਸਾਹਿਬ ਭਾਈ ਗੁਰਦਾਸ ਜੀ ਲਿਖਦੇ ਕਹਿੰਦੇ ਲੱਖ ਬਤਾਲ ਕਾਸ਼ ਲੱਖ ਅੱਖ ਫੁਰਕ ਵਿੱਚ ਸਭ ਦਿਖ ਲਈ ਪਰ ਕੱਚ ਕਾਲ ਪ੍ਰਸ਼ਾਦ ਦਾ ਤਰੋਂ ਪਤਾਲੋਂ ਲਈ ਕੜਾਹੀ ਜ਼ਾਹਰ ਕਲਾ ਨਾ ਛਪੇ ਛਪਾਈ ਜ਼ਾਹਰ ਕਲਾ ਨਾ ਛਪੇ ਛਪਾਈ ਪਾਤਸ਼ਾਹ ਨੇ ਕਲਾ ਜ਼ਾਹਰ ਕਰਤੀ ਜਦੋਂ ਉਹਦਾ ਬੇਟਾ ਸੁਰਤ ਵਿੱਚ ਸਰੀਰ ਵਿੱਚ ਆਉਂਦਾ ਉੱਚੀ ਆਵਾਜ਼ ਵਿੱਚ ਕਹਿੰਦਾ ਲੱਖਾਂ ਹੀ ਪਤਾਲ ਨੇ ਲੱਖਾਂ ਹੀ ਆਕਾਸ਼ ਨੇ ਕੋਈ ਅੰਤ ਨਹੀਂ ਕੋਈ ਅੰਤ ਨਹੀਂ ਅੱਲਾ ਹੈ ਖੁਦਾ ਹੈ ਗੁਰੂ ਨਾਨਕ ਤੇ ਸਾਧ ਸੰਗਤ ਉਹ ਫਿਰ ਜਿਹੜਾ ਕਚਕੌਲ ਪ੍ਰਸ਼ਾਦ ਦਾ ਸੀ ਨਾ ਪੁੱਲਾ ਹਜ਼ੂਰ ਨੇ ਕਿਹਾ ਸਭ ਨੂੰ ਵਰਤਾ ਕਿਣਕਾ ਕਿਣਕਾ ਸਭ ਨੂੰ ਵੰਡਿਆ ਪੀਰ ਦਸਤਗੀਰ ਕਹਿੰਦਾ ਹੈ ਏ ਬਾਬਾ ਨਾਨਕ ਜੇ ਵਸਤ ਕਬੂ ਚਖ ਕਰ ਨਹੀਂ ਦੇਖੀ ਹੈ ਜੇ ਵਸਤ ਕਿਸ ਲੋਕ ਕੀ ਹੈ ਹਜ਼ੂਰ ਨੇ ਕਿਹਾ ਇਹ ਸਚਖੰਡ ਤੁਰਦ ਗਾਦੀ ਵਸਤੂ ਹੈ ਉਹਨਾਂ ਕਾ ਪਾਦਸ਼ਾਹ ਜੇ ਸਭ ਨੂੰ ਵਰਤੌਣੀ ਹੋਵੇ ਫਿਰ ਪਾਦਸ਼ਾਹ ਨੇ ਤਿਹਾਵਲ ਤਿੰਨ ਚੀਜ਼ਾਂ ਮੰਗਾਈਆਂ ਉਸ ਜਗ੍ਹਾ ਤੇ ਭਾਰੀ ਮਾਤਰਾ ਵਿੱਚ ਫਿਰ ਕੜਾ ਪ੍ਰਸ਼ਾਦੀ ਦੇਗ ਤਿਆਰ ਕੀਤੀ ਪਹਿਲੀ ਵਾਰ ਬਗਦਾਦ ਵਿੱਚ ਵਰਤਾਈ ਉਸ ਤੋਂ ਬਾਅਦ ਸਾਸ ਸੰਗਤ ਗੁਰੂ ਨਾਨਕ ਸਾਹਿਬ ਦੇ ਘਰ ਦੀ ਮਰਿਆਦਾ ਰਹੀ ਹੈ ਅੱਜ ਕੜਾ ਪ੍ਰਸ਼ਾਦ ਉਹ ਹੀ ਵਰਤਾਇਆ ਜਾਂਦਾ ਹੈ ਔਰ ਜਦੋਂ ਸਭ ਨੇ ਉਹ ਕਿਣਕਾ ਮਾਤਰ ਛਕਿਆ ਜੋ ਗੁਰੂ ਨਾਨਕ ਸਾਹਿਬ ਨੇ ਗਾਇਆ ਉਹ ਪੀਰ ਦਸਤਗੀਰ ਦੇ ਬੇਟੇ ਨੇ ਗਾਇਆ ਔਰ ਪੂਰੇ ਬਗਦਾਦ ਨੇ ਫਿਰ ਉਹ ਗਾਇਆ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਜੋ ਬੋਲਿਆ ਪੀਰ ਦਸਤਗੀਰ ਦਾ ਬੇਟਾ ਘਾਰਿਆ ਸੀ ਪੂਰਾ ਬਗਦਾਦ ਪੀਰ ਦਸਤਗੀਰ ਔਰ ਸਭ ਮਗਰ ਘਾਰੇ ਸੀ ਹਜ਼ੂਰ ਨੇ ਕੀ ਉਹਨਾਂ ਨੂੰ ਪੜ ਕੇ ਸੁਣਾਇਆ ਸਹਿਬ ਕਹਿੰਦੇ ਬਲੇ ਹਾਰੀ ਕੁਦਰਤ ਵਸੇ ਸਾਰੇ ਬਗਦਾਦ ਨੇ ਗਾਇਆ ਔਰ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਨੂੰ حضرت ਗੁਰੂ ਨਾਨਕ ਬਾਬਾ ਕਰਕੇ ਨਮਸਕਾਰ ਕੀਤੀ ਅੱਜ ਤੱਕ ਬਗਦਾਦ ਵਿੱਚ ਪਾਦਸ਼ਾਹ ਦੇ ਨਾਮ ਤੇ ਉਹ ਗੁਰਦੁਆਰਾ ਬਣਿਆ ਵੈਸੇ ਮੈਂ ਨਹੀਂ ਵਖਿਆ ਜਿਹੜੇ ਸੱਜਣ ਗਏ ਨੇ ਉਹਨਾਂ ਦੱਸਿਆ ਉਸ ਗੁਰਦੁਆਰੇ ਵਿੱਚ ਇੱਕ ਬੇੜਾ ਵੀ ਖੜਾ ਹੈ ਜਦੋਂ ਪਾਤਸ਼ਾਹ ਨੂੰ ਜਹਿਜਾਕਾਰ ਹੋਈ ਨਾ ਤਾਂ ਤਿੰਨ ਦਿਨ ਮਹਾਰਾਜ ਬਗਦਾਦ ਵਿੱਚ ਰਹੇ ਘੜ ਬਗਦਾਦ ਨਵਾਏ ਕ ਮੱਕਾ ਮਦੀਨਾ ਸਭ ਨਵਾਇਆ ਸਭ ਮੁਸਲਮਾਨ ਮੱਕਾ ਮਦੀਨਾ ਬਗਦਾਦ ਦੇ ਲੋਕ ਨਿਵੇ ਇੱਕ ਮਾਈ ਆ ਕੇ ਰੌਲਾ ਪਾਉਂਦੀ ਹੈ ਤੂੰ ਖੁਦਾ ਹੈ ਉਹ ਖੁਦਾ ਹੈ ਪਾਤਸ਼ਾਹ ਨਹੀਂ ਖੁਦਾ ਦਾ ਬੰਦਾ ਉਹ ਲੋਕੀ ਬੋਲੇ ਮਹਾਰਾਜੇ ਪਾਗਲ ਐ ਮਾਈ ਸਤਿਗੁਰਾਂ ਕਹਿਆ ਪਾਗਲ ਨਹੀਂ ਐ ਮਹਾਰਾਜੇ ਸਤਿਮੁੱਚ ਪਾਗਲ ਐ ਕਈ ਵਰੇ ਗੁਜ਼ਰ ਗਏ ਨੇ ਇਹਦੇ ਪੁੱਤ ਨੂੰ ਪਿੰਡੋਂ ਵਿਆਹਣ ਗਏ ਸੀ ਦਰਿਆ ਦੇ ਪਾਰ ਮਹਾਰਾਜ ਜਦੋਂ ਵਿਆਹ ਕੇ ਵਾਪਸ ਆਉਂਦੇ ਸੀ ਨਾ ਇਹ ਘਰ ਵਿੱਚ ਸਗਨ ਤੇ ਤੇਲ ਇਕੱਠਾ ਕਰਕੇ ਮਾਈਆਂ ਲੈ ਕੇ ਬਰਾਤ ਦੀ ਉਡੀਕ ਕਰ ਰਹੀ ਸੀ ਮੇਰੇ ਪੁੱਤ ਨੇ ਵਿਆਹ ਕੇ ਹੋਣੇ ਮਹਾਰਾਜ ਬਰਾਤ ਸਮੇਤ ਬੇੜਾ ਡੁੱਬ ਗਿਆ ਕੋਈ ਵੀ ਵਾਪਸ ਨਾ ਮੁੜਿਆ ਸਭ ਡੁੱਬ ਗਏ ਇਹ ਉਦੋਂ ਦੀ ਪਾਗਲ ਹੋਈ ਹੁਣ ਉਹ ਪਾਤਸ਼ਾਹ ਨੂੰ ਕਹਿੰਦੀ ਤੂੰ ਖੁਦਾ ਹੈ ਹਜ਼ੂਰ ਨੇ ਕਿਹਾ ਮੈਂ ਖੁਦਾ ਦਾ ਬੰਦਾ ਹਾਂ ਉਨਕੇ ਜੇ ਫਿਰ ਖੁਦਾ ਦਾ ਬੰਦਾ ਹੈ ਤਾਂ ਖੁਦਾ ਤੱਕ ਤਾਂ ਪਹੁੰਚ ਹੈ ਨਾ ਦੱਸ ਮੇਰੇ ਪੁੱਤ ਦਾ ਬੇੜਾ ਕਦੋਂ ਆਏਗਾ ਮੇਰਾ ਪੁੱਤ ਵਿਆਹ ਕੇ ਕਦੋਂ ਆਏਗਾ ਰੋਜ਼ ਦਰਿਆ ਦੇ ਕੰਢੇ ਵਹਿ ਜਾਂਦੀ ਹੈ ਸਵੇਰ ਤੋਂ ਸ਼ਾਮਾਂ ਤੱਕ ਸੂਰਜ ਡੁੱਬਣ ਤੱਕ ਬਹਿਂਦੀ ਹੈ ਪਾਗਲਾਂ ਦੀ ਤਰ੍ਹਾਂ ਉੱਠ ਕੇ ਫਿਰ ਵਾਪਸ ਆ ਜਾਂਦੀ ਹੈ ਕਈ ਵਰਿਆਂ ਤੁੱਥੇ ਰਹੀ ਸਾਥ ਸੰਗਤ ਇਹ ਤੇ ਤੁਸੀਂ ਵਿਸ਼ਵਾਸ ਨਹੀਂ ਕਰੋਗੇ ਅਸੀਂ ਤਰਕ ਕਰਨ ਵਾਲੇ ਲੋਕਾਂ ਉਹ ਬਗੜਦੀ ਲੋਕ ਇਸ ਗੱਲ ਤੇ ਵਿਸ਼ਵਾਸ ਕਰਦੇ ਨੇ ਬਾਦਸ਼ਾਹ ਨੇ ਕਿਹਾ ਦੱਸ ਤੇਰੇ ਪੁੱਤ ਦਾ ਬੇੜਾ ਕਿੱਥੇ ਡੁੱਬਿਆ ਸੀ ਉਹ ਦਰਿਆ ਦੇ ਕੰਢੇ ਲੈ ਗਏ। ਉਸ ਮਾਈ ਦਾ ਵਿਰਾਗ ਨਾ ਵੇਖਿਆ ਗਿਆ। ਔਰ ਹਜ਼ੂਰ ਨੇ ਕਿਹਾ ਨੂੰ ਇੰਨਾ ਵਿਸ਼ਵਾਸ ਹੈ ਇਹ ਰੋਜ ਸਵੇਰੇ ਦਰਿਆ ਦੇ ਕੰਢੇ ਬਹਿ ਜਾਂਦੀ ਹੈ। ਸੂਰਜ ਡੁੱਬੇ ਉੱਠ ਕੇ ਆ ਜਾਂਦੀ ਹੈ। ਸਵੇਰੇ ਫਿਰ ਬਹਿ ਜਾਂਦੀ ਹੈ। ਅੱਜ ਤਾਂ ਮੇਰੇ ਪੁੱਤ ਨੇ ਵਿਆਹ ਕੇ ਆਉਣਾ ਹੀ ਹੋਣਾ। ਅੱਜ ਤੇ ਮੇਰੇ ਪੁੱਤ ਨੇ ਵਿਆਹ ਕੇ ਆਉਣਾ ਹੀ ਹੋਣਾ। ਇੰਨੇ ਸਾਲਾਂ ਤੋਂ ਵਿਸ਼ਵਾਸ ਵਿੱਚ ਬੈਠੀ ਹੈ। ਮਾਈ ਇਹ ਵਿਸ਼ਵਾਸ ਦਾ ਰਸਤਾ ਸਿੱਧਾ ਰੱਬ ਦੇ ਘਰ ਜਾਂਦਾ ਹੈ। ਹਜ਼ੂਰ ਸੱਚੇ ਬਾਦਸ਼ਾਹ ਨੇ ਦੁੱਬਿਆ ਬੇੜਾ ਕਿੰਨੇ ਵਰਿਆਂ ਵੱਧ ਧਾਰਿਆ ਔਰ ਸਾਥ ਸੰਗਤ ਕਹਿੰਦੇ ਨੇ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਮਾਈ ਨੂੰ ਕਿਹਾ ਲੈ ਗਣਲਾ ਕੋਈ ਬੰਦਾ ਬਰਾਤੀ ਰਹਿ ਨਾ ਜਾਵੇ ਹੁਣ ਉਹ ਬੇੜਾ ਅੱਜ ਤੱਕ ਬਗਦਾਦ ਦੇ ਉਸ ਸ਼ਹਿਰ ਵਿੱਚ ਪਿਆ ਉਹਨੂੰ ਉਹ ਹਜ਼ਰਤ ਸਾਹਿਬ ਕਹਿ ਕੇ ਪੂਜਦੇ ਨੇ ਹਜ਼ਰਤ ਗੁਰੂ ਨਾਨਕ ਬਾਬਾ ਦਾ ਧਾਰਿਆ ਬੇੜਾ